ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰ ਤੇ ਘਰ ਪਰਿਵਾਰ ਠੀਕ ਹੋਣਗੇ। ਲੈ ਸੱਜਣੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦਾ। ਅੱਜ ਪਹੁੰਚੇ ਸੀ ਆਪਾਂ ਧਨੌਲਾ ਮੰਡੀ, ਤਿੰਨ ਸੌਰੀ ਗਿਆਰਾਂ ਤਿੰਨ ਦੋ ਹਜ਼ਾਰ ਪੱਚੀ, ਦਿਨ ਮੰਗਲਵਾਰ। ਅੱਜ ਤੁਹਾਨੂੰ ਨਗੀਨੇ ਦਿਖਾਏ ਜਿਹੜੇ ਦਿਖਾਏ ਸਾਰੇ। ਪੱਚੀ ਲੱਖ ਵਾਲੀ ਮੱਝ ਵੀ ਆ ਗਈ ਵਿੱਚ ਇੱਕ ਸੱਜਣੋ, ਪੱਚੀ ਲੱਖ ਵਾਲੀ ਮੱਝ ਬਹੁਤ ਲੰਮੀ ਚੌੜੀ ਹੈ, ਉਹਦੇ ਪਾਲਿਓ ਦਰਸ਼ਨ। ਤੇ ਕਿਸੇ ਨੂੰ ਆਹ ਮੱਝ ਦਿਖਾਉਣਾ, ਝੋਟੀ ਇਹ ਵੀ ਚੰਗੀ ਹੈ। ਅੱਜ ਸਿਰੇ ਤੋਂ ਸਿਰਾ ਝੋਟੀਆਂ ਆ ਰਹੀਆਂ, ਉੱਚ ਕੁਆਲਿਟੀ ਦੀਆਂ ਪੂਰੀਆਂ, ਐਨ ਜਮਾ ਕਾਤਲ ਕੋਕੇ ਕਾਤਲ ਆ ਰਹੀਆਂ ਅੱਜ ਜਮਾ ਟੌਪ ਕਲਾਸ। ਆਹ ਦੇਖੋ ਬਰੀਡ ਕਿੰਨੀ ਹੈ ਯਾਰ ਮੱਝ ਦੀ, ਬਾਹਲੀ ਟੌਪ ਕਲਾਸ ਮੱਝ ਆ। ਪੁੱਛਦੇ ਆ ਬਾਈ ਨੂੰ ਕਿਹੜਾ ਪਿੰਡ ਆ, ਕੀ ਗੱਲਬਾਤ ਹੈ, ਕਿੰਨਾ ਦੁੱਧ ਹੈ। ਬਹੁਤ ਚੰਗੀ ਬਰੀਡ ਦੀ ਮੱਝ ਹੈ। ਹਾਂ ਯਾਰ ਕੋਕੇ ਜਿਹੜੇ ਪਏ ਝਾਂਜਰਾਂ ਝੁੰਜਰਾਂ ਪਾ ਰੱਖੀਆਂ। ਬਾਈ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਆ ਵੀਰੇ?
ਵੱਡੀ ਵਧਣੀ ਜੀ, ਵਧਣੀ ਮੋਗੇ ਜ਼ਿਲ੍ਹੇ ਜੀ।
ਵੱਡੀ ਇਹ ਕਿੱਥੇ ਕਾ ਵੀਰੇ? ਠੀਕ ਹੈ, ਵਪਾਰ ਦਾ ਕੰਮ ਆ ਕਰਦਾ ਬਾਈ?
ਵਪਾਰ ਦਾ ਕੰਮ ਹੈ ਜੀ ਆਪਣਾ।
ਮੱਝਾਂ ਘਰੇ ਵਧੀਆ ਹੁੰਦੇ ਟੌਪ ਆ, ਜਿਵੇਂ ਆਹ ਲਈ ਫਿਰਦੇ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਕਹਿਮਾ ਸੂਆ ਵੀਰੇ ਇਹ?
ਇਹ ਦੂਜਣ ਆ ਜੀ।
ਦੂਜੇ ਕਾਹ ਦਿਨ ਹੋ ਗਏ ਸੂਈ ਨੂੰ?
ਹਾਂਜੀ। ਸੂਈ ਨੂੰ ਅੱਜ ਹੋ ਗਏ ਨੇ ਪੰਦਰਾਂ ਦਿਨ।
ਪੰਦਰਾਂ ਦਿਨ। ਕਿੰਨਾ ਦੁੱਧ ਤਿਆਰ ਆ ਬਾਈ ਹੁਣ? ਪਿਓ ਤਿਆਰ ਆ ਵੀਹ ਕਿਲੋ?
ਦੁੱਧ ਹੁਣ ਵੀਹ ਕਿਲੋ ਹੋਊਗਾ ਜੀ। ਹਾਂਜੀ, ਵੀਹ ਕਿਲੋ ਆਂਦਾ ਘਰੇ ਚਵਾ।
ਜੇ ਬਾਈ ਮਿਣ ਕੇ ਮੰਗੇ ਕੋਈ?
ਹਾਂ, ਮਿਣ ਕੇ ਦਵਾਵਾਂਗੇ ਚਵਾ ਕੇ।
ਅੱਛਾ, ਬਾਕੀ ਇੰਨਾ ਸਬੂਤ ਭਰਾਵੋ ਦਿੰਦਾ ਨਹੀਂ ਕੋਈ, ਜੇ ਦੁੱਧ ਹੈਗਾ ਫੇਰ ਹੀ ਬਾਈ ਨੇ ਕਿਹਾ।
ਹਾਂਜੀ। ਦੋ ਚਾਰ ਟਾਈਮ ਪੰਜ ਟਾਈਮ ਚੋ ਕੇ ਦੇਖ ਅਗਲਾ, ਪੰਜ ਚਾਰ ਟਾਈਮ ਚੋ ਕੇ ਲੈ ਜੇ, ਰਿਹਾਇਸ਼ ਦਾ ਪ੍ਰਬੰਧ ਪੂਰਾ ਹੋਊ ਆਪਣੇ ਘਰੇ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ, ਠੀਕ ਹੈ। ਨਹੀਂ ਇੰਨਾ ਅਗਲਾ ਸਿੰਗ ਦੇਖ ਲਓ, ਇੱਕੋ ਜਿਹਾ ਦੋਨੇ, ਐਨ ਜਮਾ ਸੂਤ ਦਾ ਫਰਕ ਵੀ ਨਹੀਂ ਲੱਗਦਾ ਸਿੰਗਾਂ ਦਾ। ਆ ਬੱਚਾ ਕੀ ਹੋਵੇ ਮਗਰ?
ਕੱਟੀ ਆਈ।
ਮਗਰ ਵੀ ਕੱਟੀ ਇੱਕ ਨਾਲ ਇੱਕ ਫਰੀ। ਰੇਟ ਕਿੰਨਾ ਬਾਈ ਇਹਦਾ ਜਾਇਜ਼?
ਰੇਟ ਹੈ ਦੋ ਸੱਤਰ ਆ ਜੀ।
ਮਾਨ ਤਾਨ ਬਾਈ ਕਿੰਨਾ ਹੋ ਜਾਊ?
ਮਾਨਤਾਨ ਕਰਾਂਗੇ ਜ਼ਰੂਰ, ਆਪਣੀ ਵੀਡੀਓ ਦੇਖਿਓ, ਮਾਨਤਾਨ ਜ਼ਰੂਰ ਕਰਾਂਗੇ।
ਢਾਈ ਲੱਖ ਦੀ, ਢਾਈ ਲੱਖ ਦੀ।
ਹਾਂਜੀ
ਚੱਲ ਮਾਨ ਤਾਨ ਹੋ ਜਾਂਦਾ, ਜਾਨਵਰ ਚੰਗਾ ਹੋ ਜੇ ਨਾ, ਪਸੰਦ ਆ ਜੇ ਫਿਰ ਰੇਟ ਨਹੀਂ ਮਾਇਨੇ ਰੱਖਦਾ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਬਾਈ ਤੇਰਾ।
ਅਠੱਤਰ ਚਾਰ ਛਪੰਜਾ ਜੀ, ਅਠੱਤਰ ਚਾਰ ਛਪੰਜਾ ਤੇਰਾਂ ਹਜ਼ਾਰ।
ਹਾਂਜੀ ਬਾਈ, ਹਾਂਜੀ, ਤੇਰਾਂ ਹਜ਼ਾਰ। ਨਾਮ ਕੀ ਸੀ ਬਾਈ ਆਪਣਾ?
ਹੰਸਰਾਜ,
ਹੰਸਰਾਜ ਬਾਈ, ਪਿੰਡ ਆਪਣਾ?
ਵੱਡੀ ਵਧਣੀ ਜੀ, ਸ਼ਹਿਰ ਵਾਲੀ, ਜ਼ਿਲ੍ਹਾ ਮੋਗਾ।
ਜ਼ਿਲ੍ਹਾ? ਜ਼ਿਲ੍ਹਾ ਮੋਗਾ।
ਹਾਂਜੀ।
ਲੈ ਬਾਈ ਕੋਲੇ ਘਰੇ ਵੀ ਮੱਝਾਂ ਚੰਗੀਆਂ ਹੁੰਦੀਆਂ ਸੱਜਣਾ ਜੀ, ਮਾਰ ਲਿਓ ਗੇੜਾ। ਜਿਵੇਂ ਆਹ ਮੱਝ ਬਾਈ ਕੋਲ ਟੌਪ ਕਲਾਸ ਆ, ਥਣਾ ਥੁਣਾ ਦੀ ਐਨ ਜਿਵੇਂ ਇੱਕ ਨੰਬਰ ਹੈ, ਚਾਰ ਚਫੇਰਾ ਇੱਕੋ ਹੀ ਹੈ ਮੱਝ ਦਾ।
ਤੁਰੀ ਜਾਂਦੀ ਵੇ ਭਰਾ।
ਬਾਕੀ ਤੋੜ ਕੇ ਦਿਖਾ ਦਿੰਦੇ ਆ ਮਾੜੀ ਤੁਹਾਨੂੰ। ਬੜਾ ਸਿਰਾ ਲੱਗਿਆ, ਨਾੜਾਂ ਨੂੜਾਂ ਯਾਰ ਲੇਵੇ ਦੇ ਐ ਇੱਕੋ ਜਿਹਾ ਗੱਲ ਆ।
ਹਰਿਆਣੇ ਤੋਂ ਆਈ ਵੀ ਆਈ ਅਸਲ।
ਨਹੀਂ ਮੱਝ ਦਾ ਬਾਈ ਉਹਨੂੰ ਪਤਾ ਲੱਗ ਜਾਂਦਾ, ਠੰਡੀ ਸੀਲ ਬਹੁਤ, ਫਟਵਾਲ ਵਰਗਾ ਲੇਵਾ ਮੈਂ ਪੱਕਾ, ਅੱਟੋ ਅੱਟ ਥਣ ਕੱਲਾ ਕੱਲਾ, ਪਿਓਰ ਜੈਡ ਬਲੈਕ ਆ।
ਹਾਂਜੀ। ਫਤਿਹਪੁਰ ਦੀ ਮੈਂ ਆ।
ਮੋੜ ਲੈ ਬਾਈ, ਪਿਓਰ ਜੈਡ ਬਲੈਕ ਆ।
ਤਾਂ ਸੱਜਣੋ ਮੁੱਠੀ ਵਾਲਾ ਥਣ ਲੱਗਿਆ ਐ ਜੇ ਥਾਏ ਲੇਵੇ ਨੂੰ ਮਟੈਟਸ ਨਹੀਂ ਹੁੰਦੀ ਕਦੇ ਵੀ। ਬੰਨ ਲਾ ਬਾਈ, ਕੋਈ ਬੰਨ ਲਾ, ਬੰਨ ਲਾ, ਕੋਈ ਨਾ ਪਰੇਸ਼ਾਨ ਕਰ। ਜਿਹੜੀਆਂ ਮੱਝਾਂ ਬਹੁਤ ਘੱਟ ਮਿਲਦੀਆਂ, ਘਰ ਘਰ ਨਹੀਂ ਜੰਮਦੀਆਂ ਮੱਝਾਂ ਸੱਜਣੋ। ਨਾੜਾ ਨੂਣਾ ਦੇਖ ਲਓ ਤਾਂ, ਮਗਰ ਵੀ ਕੱਟੀ ਐ, ਬਾਹਲਾ ਕੱਬਾ ਲੇਵਾ ਬਣਾਈ ਬੈਠੀ ਐ। ਇੱਕ ਲੈ ਕੇ ਆਏ ਬਾਈ ਅੱਜ?
ਹਾਂਜੀ, ਦੋ ਸੀਗੇ, ਇੱਕ ਬੈਗੀ।
ਅੱਛਾ, ਇੱਕ ਸੇਲ ਹੋ ਗਈ।
ਸਵੇਰ ਹਰ ਸੇਲ ਹੋ ਗਈ ਜੀ।
ਮੈਂ ਬਾਈ ਹੰਸਰਾਜ ਨਾਲ ਕਰ ਲਿਓ ਸੰਪਰਕ, ਜ਼ਿਲ੍ਹਾ ਆ ਗਿਆ ਮੋਗਾ ਬਾਈ ਦਾ। ਬਹੁਤ ਟੌਪ ਕਲਾਸ ਜਾਨਵਰ ਲੱਗੇ, ਜੈਡ ਬਲੈਕ ਆ ਪਿਓਰ, ਤੇ ਉਹ ਹੀ ਨਾਲ ਕੱਟੀ ਇੱਕੋ ਜੀ। ਧੰਨਵਾਦ ਬਾਈ। ਸੋਰੀ ਲੈ ਤੁਹਾਨੂੰ ਮੱਝ ਦਿਖਾਉਣੇ ਆ ਹਰਿਆਣੇ ਦੀ, ਬਾਹਲੀ ਵੱਡੀ ਮੱਝ ਆ ਇਹ ਵੀ, ਬਰੀਡ ਇਹਦੀ ਫੁੱਲ ਝਲਕਦੀ ਆ ਸੱਜਣੋ। ਗੁੱਲੇ ਵਾਲਾ ਥਣ ਲੱਗਿਆ ਟੌਪ ਕਲਾਸ ਦਾ। ਮੋੜ ਲੈ ਬਾਈ, ਐਨ ਯਾਰ ਬੰਬੀ ਗੱਡੀ ਖੜੀ ਆ ਲੇਵੇ ਵਾਲੀ ਤਾਂ। ਕੱਦ ਵੀ ਠੀਕ ਹੈ ਤੇ ਬਰੀਡ ਵੱਧ ਆ ਬਾਕੀ। ਕੱਦ ਕੁੱਦ ਦਾ ਦੇਖੀ ਜੋ, ਬਰੀਡ ਬਹੁਤ ਆ ਝੋਟੀ ਦੀ। ਪੁੱਛਦੇ ਆ ਬਾਈ ਨੂੰ, ਕਹੇ ਮਾਸੂਆ ਕੀ ਗੱਲਬਾਤ ਹੈ, ਕਿੰਨਾ ਦੁੱਧ ਹੈ? ਇਹ ਵੀ ਉਹਦਾ ਕੰਡੇ ਕੱਢੀ ਫਿਰਦੀ ਆ ਕਰਮਾਂ ਵਾਲੀ। ਹਾਂ, ਤੁਹਾਨੂੰ ਬਹੁਤ ਸੋਹਣਾ ਲੱਗਾ ਬਾਈ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆ ਵੀਰੇ?
ਫਤਿਹਾਬਾਦ।
ਫਤਿਹਾਬਾਦ ਜ਼ਿਲ੍ਹਾ ਆ ਗਿਆ ਨਾ, ਪਿੰਡ ਜੰਡ ਵਾਲਾ।
ਜ਼ਿਲ੍ਹਾ। ਜੰਡ ਵਾਲਾ ਸੂਤਰ।
ਵੀਰੇ ਆਹ ਮੱਝ ਕਿੰਨਵਾਂ ਸੂਆ ਇਹ?
ਚੌਥਾ ਸੂਆ ਹੈ।
ਘਰ ਦੀ ਹੈ ਕਿ ਵਪਾਰ ਦਾ ਕੰਮ ਕਰਦੇ ਹੋ?
ਵਪਾਰ ਦਾ ਕੰਮ।
ਵਪਾਰ ਦਾ, ਚਲੋ ਵਧੀਆ ਯਾਰ ਹਨਾ, ਆਪ ਤਾਂ ਇੱਥੇ ਹੀ ਕੀਤਾ। ਤੇ ਕਾਹ ਦਿਨ ਹੋ ਗਏ ਸੂਈ ਨੂੰ ਬਾਈ ਨੂੰ? ਚੌਵੀ ਚੌਵੀ ਦਿਨ ਹੋ ਗਏ ਸੂਈ ਨੂੰ। ਦੁੱਧ ਕਿੰਨਾ ਬਾਈ ਹੁਣ ਸਹੀ ਤਿਆਰ ਆ? ਉੱਨੀ ਲੀਟਰ ਤਿਆਰ ਆ। ਜੇ ਕੋਈ ਚੋ ਕੇ ਮੰਗ ਲੇ
ਮੰਗਲੇ ਤੋਂ ਆ ਜਾ।
ਕੋਈ ਚੱਕਰ ਨਹੀਂ। ਘਰੇ ਮੱਝਾਂ ਮਿਲ ਜਾਂਦੀਆਂ ਤੁਹਾਡੇ ਕੋਲੇ?
ਘਰਾਂ ਵੀ ਵਿਕਾ ਹੈ।
ਘਰੇ ਵਿਕ ਜਾਂਦੇ ਹਨਾ। ਮੈਂ ਸੱਜਣੋ ਉੱਨੀ ਲੀਟਰ ਦੁੱਧ ਤਿਆਰ ਅੱਜ, ਚੌਵੀ ਦਿਨ ਹੋ ਗਏ ਸੂਈ ਨੂੰ। ਬਾਕੀ ਬਰੀਡ ਮੱਝ ਦੀ ਬਹੁਤ ਹੈ, ਕੱਲਾ ਕੱਲਾ ਥਣ ਪਿਆ। ਤੇ ਰੇਟ ਕਿੰਨਾ ਵੀਰੇ ਦਾ ਜਾਇਜ਼ ਹੈ?
ਰੇਟ ਇਹਨੇ ਰੇਟ ਤੋਂ ਕਰਾ ਇੱਕ ਸੱਤਰ, ਡੇਢ ਲੱਖ ਕੀ ਦੇਣਾ।
ਅੱਛਾ, ਡੇਢ ਲੱਖ ਦੀ ਦੇਣੀ ਹੈ ਨਾ, ਛੱਡਣੀ ਹੈ। ਚੱਲ ਜੇ ਜਾਨਵਰ ਪਸੰਦ ਆ ਜਾਣਾ, ਰੇਟ ਰੂਟ ਤਾਂ ਗੱਲ ਬਣ ਜਾਂਦੀ ਹੁੰਦੀ ਹੈ। ਤੇ ਮੋਬਾਈਲ ਨੰਬਰ ਕਿੰਨਾ ਵੀਰੇ ਆਪਣਾ?
ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਉਨੱਤਰ
ਚੁਰਾਨਵੇਂ ਛੇ ਉਣਹੱਤਰ
ਦਸ ਨੌ ਸੌ ਪੰਦਰਾਂ ਨੌ ਸੌ ਪੰਦਰਾਂ।
ਦਸ ਨੌ ਸੌ ਪੰਦਰਾਂ। ਨਾਮ ਕੀ ਹੈ ਵੀਰੇ ਆਪਣਾ?
ਕ੍ਰਿਸ਼ਨ।
ਕ੍ਰਿਸ਼ਨ ਆ ਬਾਈ, ਜੰਡ ਵਾਲਾ ਪਿੰਡ ਤੇ ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਦੀ ਮੱਝ ਆ ਮਿੱਤਰੋ। ਬਹੁਤ ਵੱਡੀ ਮੱਝ ਹੈ, ਰੇਟ ਵੀ ਬਾਈ ਦਾ ਜਾਇਜ਼ ਹੈ। ਮੱਝ ਦੇਖ ਕੇ ਡੂਢ ਲੱਖ ਤਾਂ ਅੱਜ ਕੱਲ੍ਹ ਆਮ ਹੀ ਹੋ ਰਿਹਾ। ਲੇਵੇ ਲੂਵੇ ਵਾਲਾ ਬਾਹਲੀ ਚੜਾਈ ਲਵਾਈ ਹੈ, ਕੰਡੇ ਕੱਢੀ ਖੜੀ ਹੈ। ਮਗਰ ਬੱਚਾ ਬਾਈ?
ਮਗਰ ਆ ਗਿਆ ਕੱਟਾ ਤੇ ਸਿੰਗ ਸੁੰਗ ਕਰ ਲਓ ਚੈੱਕ ਤੇ ਮਲਿਆ ਲਿਓ ਫੋਨ ਬਾਈ ਨੂੰ। ਲੈ ਸੱਜਣੋ ਇੱਕ ਆ ਗਈ ਝੋਟੀ ਬਾਈ ਦੀ, ਉੱਚੀ ਲੰਮੀ ਇਹ ਬਹੁਤ ਆ ਯਾਰ। ਐਰਣੇ ਝੋਟੀਆਂ ਹਰਿਆਣੇ 'ਚ ਹੀ ਮਿਲਦੀਆਂ ਯਾਰ, ਸਾਡੇ ਘੱਟ ਆ ਥੋੜ੍ਹੇ। ਸਮਾਈ ਵਾਲੀ ਆ ਉਧਰ ਮਿੱਤਰੋ। ਹੋਊ ਬਾਈ ਇਹ ਤਾਂ ਦੰਦਾਂ 'ਚ ਹੈ ਨਾ। ਕਿੰਨਵਾਂ ਸੂਆ ਇਹ ਵੀਰੇ? ਪਹਿਲਾ ਪਹਿਲਾ ਸੂਆ। ਝੋਟੀ ਦੇਖ ਲਓ, ਕੁੰਡੀ ਹੈ, ਮੂੰਹੋਂ ਦੁੱਗੀ ਹੈ ਤੇ ਫਿੱਟ ਲੇਵੇ ਦੀ ਹੈ ਜਮਾਨ ਆਰਡਰ ਦੀ। ਆ ਗਿਆ ਦਾ ਬੱਚਾ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਇਹਨੂੰ?
ये नौ दिन हो गया,
ਨੌ ਦਿਨ। ਇਹਦਾ ਕਿੰਨਾ ਦੁੱਧ ਹੈ?
ये बारह किलो दूध तैयार है।
ਬਾਰਾਂ ਕਿਲੋ ਤਿਆਰ ਆ, ਦੁੱਗੀ ਹੈ ਨਾ, ਦੋ ਦੰਦ ਵਾਸਤੇ ਬਹੁਤ ਹੋ ਜਾਂਦਾ ਬਾਰਾਂ ਕਿਲੋ। ਤੇ ਇਹਦਾ ਰੇਟ ਬਾਈ?
इनको रेट है एक नब्बे।
ਇੱਕ ਨੱਬੇ। ਇਹਦਾ ਕਿੰਨਾ ਕੁ ਹੋ ਜਾਊਗਾ?
हाँ, एक सत्तर की देंगे यार।
ਕਿੰਨੇ ਕੁ ਦੀ ਹੋ ਜੂ ਇਹ? ਇਹ ਸੱਤਰ ਦੀ ਹੋਈ ਸੱਜਣੋ। ਤੇ ਨੰਬਰ ਬਾਈ ਦਾ ਉਹੀ ਹੈ ਦਸ ਨੌ ਸੌ ਪੰਦਰਾਂ। ਨਾ ਸੱਜਣੋ ਮੱਝਾਂ ਬਹੁਤ ਆਈਆਂ, ਵਪਾਰੀ ਘੱਟ ਹੈ। ਤੇ ਉਸ ਬਾਈ ਕਹਿੰਦੇ ਮਾਲ ਮਾੜਾ ਮਿਲ ਗਿਆ। ਮੈਂ ਕਿਹਾ ਯਾਰ ਮਾਲ ਮਾੜਾ, ਕਹਿੰਦਾ ਇਹ ਮਾਲ ਨਹੀਂ ਬਾਈ ਦੂਜਾ ਮਾਲ। ਫਿਰ ਮੈਂ ਦੂਜਾ ਮਾਲ ਮਾੜਾ ਮਿਲ ਗਿਆ ਤਾਂ ਮੈਂ ਇਸ ਕਿੱਥੋਂ ਵਿਕ ਜੂਗੀ? ਫਿਰ ਤਾਂ ਫਰਕ ਪੈ ਜਾਣਾ, ਮੱਝ ਫੇਰ ਨਹੀਂ ਵਿਕਦੀ। ਹਾਂ ਵੇਖ ਯਾਰ ਟੌਪ ਕਲਾਸ ਆ ਯਾਰ, ਲੇਵੇ ਲੂਵੇ ਵਾਲੇ ਕੰਡੇ ਕੱਢੀਆਂ ਫਿਰਦੀਆਂ।
ਓ ਭਈਆ।
ਆ ਬਾਈ ਦੀਆਂ ਦੋ ਨੀਲੀਆਂ, ਨੀਲੀਆਂ ਵੀ ਤਕੜੀਆਂ ਬਾਈ ਦੀਆਂ। ਹਾਂ ਦੇਖ ਯਾਰ ਕਿਆ ਬਾਤ ਆ ਮੱਝ ਦੀ, ਕੋਈ ਲੇਖਾ ਨਹੀਂ। ਮੱਝਾਂ ਇੱਥੇ ਵੀ ਤਕੜੀਆਂ ਆਉਂਦੀਆਂ, ਰਾਮਪੁਰਾ ਆਉਂਦਾ ਜਿਵੇਂ ਬਾਹਲਾ ਮੱਝ ਖਾਨਾ ਆ ਰਿਹਾ। ਬਹੁਤ ਬਹੁਤ ਜ਼ਿਆਦਾ ਮੱਝਾਂ ਆ ਰਹੀਆਂ ਇੱਥੇ। ਤੇ ਪਿੰਡਾਂ 'ਚ ਮਾਲ ਮਹਿੰਗਾ ਬੋਲ ਦਿੰਦਾ, ਇੱਥੇ ਵਿਕਦੀਆਂ ਨਹੀਂ ਆ ਕੇ, ਐਂ ਵੀ ਫਰਕ ਪੈ ਜਾਂਦਾ। ਇੱਥੇ ਨਹੀਂ ਵਿਕਦੀ ਮੱਝ ਆ ਕੇ, ਪਿੰਡ 'ਚ ਅਗਲਾ ਛੇ ਲੱਖ ਮੰਗ ਲੈਂਦਾ। ਆਹ ਦੇਖੋ ਯਾਰ ਕੰਡੇ ਕੱਢੀ ਫਿਰਦੀ ਆ ਕਰਮਾਂ ਵਾਲੀ ਲੇਵੇ ਦੇ।
ਮਾਰੋ ਜੀ ਮਾਰੋ ਨਿਗਾਹ।
ਬਹੁਤ ਟੌਪ ਕਲਾਸ ਮੱਝਾਂ ਆ ਗਈਆਂ ਯਾਰ। ਬਾਬਾ ਜੀ ਕੋਲੇ ਮੱਝ ਬਹੁਤ ਟੌਪ ਕਲਾਸ ਆ ਯਾਰ, ਬੰਬ ਹੀ ਕੱਢ ਰੱਖੀ ਹੈ। ਇਹੋ ਜਿਹੀਆਂ ਮੱਝਾਂ ਮਿਲ ਜਾਂਦੀਆਂ ਧਨੌਲਾ ਮੰਡੀ ਤੋਂ, ਟੌਪ ਕਲਾਸ। ਨਾੜਾ ਨੂੜਾ ਲੇਵੇ ਤੇ ਫੁੱਲ ਹੈ, ਗੋਲ ਗਲੋਟੀਆਂ ਐਨ ਜਮਾਂ ਸਿਰਾ ਮਾਲ ਆ ਸਿਰਾ।
ਹਾਂ ਦੇਖ ਯਾਰ, ਜਿਵੇਂ ਆਹ ਖੜੀ ਹੈ, ਚੱਬਾ ਇਹਨੇ ਕੱਢ ਰੱਖਿਆ ਵਾ। ਬੜਾ ਵੱਡਾ ਲੇਵਾ ਯਾਰ ਮੱਝ ਦਾ ਤਾਂ ਵੀ। ਵਿੱਚ ਤਾਂ ਯਾਰ ਦੁੱਧ ਵਾਲੀਆਂ ਛੱਲਾਂ ਹੀ ਦਿੰਦੀਆਂ ਮੱਝਾਂ, ਠੀਕ ਵਿੱਚ ਥੋੜ੍ਹੀਆਂ ਨਰਮ ਹੈ। ਆ ਜਾਓ ਮਿਲਾਉਣੇ ਆ ਕਿਸੇ ਸੱਜਣ ਨਾਲ, ਵੀਡੀਓ ਲੰਮੀ ਹੋ ਜਾਂਦੀ ਹੈ। ਕੀ ਗੱਲਬਾਤ ਆ, ਕੀ ਰੇਟ ਹੈ, ਕਿੰਨਾ ਮੁੱਲ ਹੈ, ਆ ਜਾਓ ਫਸਾਉਣੇ ਆ ਕਿਸੇ ਨਾਲ ਸਿੰਘ, ਦੇਖਦੇ ਆ ਕੀ ਰੇਟ ਰਹਿੰਦਾ, ਕੀ ਗੱਲਬਾਤ ਆ। ਸਿਰੇ ਤੇ ਆ ਗਏ ਲੈ ਆਪਾਂ ਹੁਣ ਇੱਕ ਲਾਈਨ 'ਚ, ਤੇ ਅੱਧੂ ਦੁੱਗਣੀਆਂ ਤਿੱਗਣੀਆਂ ਚੌਗਣੀਆਂ ਮੱਝਾਂ ਪਰਾਂ ਖੜੀਆਂ, ਬਹੁਤ ਜ਼ਿਆਦਾ ਮੱਝਾਂ ਪਰਾਂ ਖੜੀਆਂ। ਹਾਂ ਦੇਖ ਯਾਰ, ਆਹ ਵੀ ਸੀ ਸੈੱਟ, ਗਾਹਕ ਘੱਟ ਹੈ, ਵਪਾਰੀ ਪਰੇਸ਼ਾਨ ਹੈ। ਤੇ ਆ ਜਾਓ ਮਿਲਦੇ ਆ। ਮੈਂ ਸੱਜਣਾਂ ਨੂੰ ਮੱਝ ਦਿਖਾਉਣਾ, ਬੜਾ ਵੱਡਾ ਲੇਵਾ ਲਈ ਫਿਰਦੀ ਆ। ਮੋੜ ਲੈ ਬਾਈ, ਲੇਵੇ ਵਾਲਾ ਤਾਂ ਕੋਕੇ ਜੜ ਰੱਖਿਆ। ਕੱਦ ਬੜਾ ਵੱਡਾ ਯਾਰ, ਮੈਨੂੰ ਹੱਥ 'ਚ ਨਹੀਂ ਚੜਦੀ ਇਹ। ਮੋੜ ਲਿਆ ਬਾਈ, ਬੜਾ ਵੱਡਾ ਲੇਵਾ ਯਾਰ ਇਹਦਾ ਤਾਂ। ਪੁੱਛਦੇ ਆ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਹੈ। ਮਸਾਂ ਆਉਂਦਾ ਹੱਥ 'ਚ ਤਾਂ ਮੇਚ ਨਹੀਂ ਆਉਂਦੀ ਨਾ ਬਾਈ। ਰੋਕ ਲਾ ਬਾਈ, ਬਸ ਬਸ ਕੋਕੇ ਲੱਗ ਕੇ ਜਾਵਾਂ। ਪੁੱਛਦੇ ਆ ਬਾਈ ਨੂੰ, ਕੱਦ ਬਾਹਲਾ ਵੱਡਾ ਯਾਰ ਇਹਦਾ। ਸੱਜਣੋਂ ਪੁੱਛਦੇ ਆ ਬਾਈ ਨੂੰ, ਕਹਿਮਾ ਸੂਆ, ਕੀ ਗੱਲਬਾਤ ਹੈ, ਕਿੰਨਾ ਦੁੱਧ ਹੈ। ਪਤਲੀ ਚਮੜੀ ਐ, ਲੰਮਾ ਤੇ ਚੌੜਾ ਲੇਵਾ, ਕੱਦ ਗਿਆਨੀ ਦੇ ਉੱਤੋਂ ਦੀ ਜਾਂਦਾ। ਤੇਰੇ ਉੱਤੋਂ ਹੀ ਟੱਪਦੀ ਆ ਬਾਈ, ਹਨਾ?
ਕੱਦ ਬਹੁਤ ਹੈ।
ਨਰਮ ਆ ਯਾਰ, ਹਨਾ ਬਾਈ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਈ?
ਮੁਕਤਸਰ ਹਾਂਜੀ।
ਮੁਕਤਸਰ ਸਾਹਿਬ। ਕੈ ਮੱਝਾਂ ਲੈ ਕੇ ਆਏ ਬਾਈ? ਉਰਾ ਕਰ ਲਾ ਮੱਝ।
ਇੱਕ ਹੀ ਲਿਆਏ ਜੀ।
ਅੱਛਾ, ਕਹਿਮਾ ਸੂਆ ਬਾਈ ਇਹ?
ਇਹ ਚੌਥਾ ਸੂਆ ਜੀ।
ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਵੀਹ ਕੁ ਦਿਨ ਹੋ ਗਏ।
ਕਿੰਨਾ ਦੁੱਧ ਆ ਬਾਈ ਤਿਆਰ ਹੋਣਾ
ਦੁੱਧ ਵੀਹ ਅਠਾਰਾਂ ਪਲੱਸ ਆ ਜੀ।
ਹੈਗਾ?
ਹਾਂ, ਵੀਹ ਪਾਉਂਦੀ ਰਹੀ ਹੈ, ਵੀਹ ਪਾਊਗੀ, ਵੀਹ ਬਾਈ ਆ ਜੀ।
ਵਪਾਰ ਦਾ ਕੀ ਕਰਦਾ ਬਾਈ ਕੰਮ?
ਘਰ ਦੀ ਹੈ ਜੀ।
ਨਹੀਂ ਨਹੀਂ, ਘਰ ਦੀ ਆਪਣੀ।
ਠੀਕ ਹੈ, ਹੂੰ ਵਪਾਰ ਕਰਦੇ ਹੋ?
ਨਹੀਂ, ਇਹ ਤਾਂ ਘਰੇ ਰੱਖੀ।
ਅੱਛਾ, ਤੇ ਕੀ ਰੇ ਕੀ ਰੇਟ ਆ ਬਾਈ ਜਾਇਜ਼ ਇਹਦਾ ਰੇਟ?
ਇਹਦਾ ਢਾਈ ਮੰਗਦੇ ਆ,
ਢਾਈ ਲੱਖ ਰੁਪਇਆ। ਮਾਨ ਤਾਨ ਕਿੰਨਾ ਕੁ ਚੋਂ?
ਮਾਨ ਤਾਨ ਕਰ ਦਾਂਗੇ, ਕੋਈ ਨਹੀਂ।
ਦਸ ਵੀਹ ਹਜ਼ਾਰ ਹੋ ਜੂ ਨਾ। ਚੱਲ ਜੇ ਜਾਨਵਰ ਪਸੰਦ ਆ ਜੇ, ਮਾਨ ਤਾਨ ਤਾਂ ਹੋ ਜਾਂਦਾ ਯਾਰ। ਤੇ ਮੋਬਾਈਲ ਨੰਬਰ ਬੋਲੀ ਬਾਈ।
ਬਾਹਠ ਅੱਠ ਸੌ ਸੰਤਾਲੀ ਜ਼ੀਰੋ ਤਰਤਾਲੀ ਜ਼ੀਰੋ ਨੌ, ਸੰਤਾਲੀ ਜ਼ੀਰੋ ਤਰਤਾਲੀ ਜ਼ੀਰੋ ਨੌ।
ਬਾਹਠ ਅੱਠ ਸੌ ਜ਼ੀਰੋ ਜ਼ੀਰੋ ਤਰਤਾਲੀ ਜ਼ੀਰੋ ਨੌ। ਮੁਕਤਸਰ ਸਾਹਿਬ ਤੋਂ ਆਇਆ ਬਾਈ, ਮੱਝ ਬਹੁਤ ਵੱਡੀ ਲੈ ਕੇ। ਹਾਥੀ 'ਚ ਤਾਂ ਮੈਨੂੰ ਲੱਗਦਾ ਮੇਚ ਸ਼ਾਇਦ ਹੀ ਆ ਬਈ ਯਾਰ, ਹੈਂ?
ਮਹਿੰਦਰਾ ਚ ਆਈ ਹੈ ਭਰਾਵਾ, ਮਹਿੰਦਰਾ ਚ ਆਈ ਪਿਕਅਪ ਚ, ਹਾਥੀ ਚ ਨਹੀਂ ਆਉਂਦੀ ਉਹ।
ਹਾਥੀ 'ਚ ਨਹੀਂ ਆਉਂਦੀ ਹੈ ਨਾ? ਨਹੀਂ ਆਉਂਦੀ, ਸਹੀ ਗੱਲ ਆ ਭਰਾਵਾ।
ਲੰਮੀ, ਐਡਾ ਲੰਮਾ ਹਾਥੀ ਹੈ ਨਹੀਂਗਾ।
ਬਸ ਜੈਡ ਬਲੈਕ ਹੀ ਆ, ਦੋ ਕੁ ਬਾਲੀ ਆ ਥੱਲੇ।
ਚਮੜੀ ਪਤਲੀ ਲੱਗਦੀ ਇਹਦੀ। ਤੇ ਬਾਕੀ ਜਿਹੜਾ ਸੱਜਣ ਆਵੇ ਕਰ ਲਿਓ ਸੰਪਰਕ।
ਗੰਡੇ ਦੇ ਛੇਲਰ ਕੀ
ਬੱਚਾ ਕੀ ਹੈ ਵੀ ਨਾਲ?
ਬੱਚਾ ਮਗਰ ਕੱਟਾ ਜੀ, ਅਰਜਨ ਟੁੰਗਲ ਦਾ।
ਅਰਜਨ ਕੁੰਗੜ ਦਾ ਕੱਟਾ ਆ ਗਿਆ ਸੱਜਣ, ਇੱਕ ਨਾਲ ਇੱਕ ਫੇਰੀ ਸਮਝ ਲਓ, ਉਹਨਾਂ ਦਾ ਕੱਟੇ ਵਿਕ ਜਾਂਦਾ। ਬਾਈਆਂ ਨੇ ਰੇਟ ਮੰਗਿਆ, ਰੇਟ ਚੱਲ ਹੋ ਜਾਂਦਾ, ਕੋਈ ਗੱਲ ਨਹੀਂ। ਮਿਲਿਆ ਲਿਓ ਫੋਨ ਬਾਈ ਨੂੰ। ਹਾਂ ਸੱਜਣੋ, ਪੱਚੀ ਲੱਖ ਵਾਲੀ ਝੋਟੀ, ਮੈਨੂੰ ਲੱਗਦਾ ਭਾਵੇਂ ਦਾ ਪੰਜਾਹ ਹਜ਼ਾਰ ਬੰਦਾ ਤਾਂ ਵੀਡੀਓ ਬਣਾ ਕੇ ਲੈ ਕੇ ਆਊ ਇਹਦੀ, ਹਨਾ ਬਾਈ?
ਬਾਈਆਂ ਨੂੰ ਫੋਨੇ ਆਈ ਜਾਣਗੇ।
ਪੰਜਾਹ ਹਜ਼ਾਰ ਬੰਦਾ ਤਾਂ ਵੀਡੀਓ ਬਣਾ ਕੇ ਲੈ ਕੇ ਆਊ ਇਹਦੀ। ਬਾਕੀ ਜਾਨਵਰ ਸਹੀ ਹੈ ਯਾਰ, ਚੰਗੀ ਹੈ, ਜਿੰਨੀ ਹੈਗੀ ਚੰਗੀ ਹੈ। ਫੁੱਲ ਫੁੱਲ ਲੱਗੇ ਆ ਲਾਲ, ਪਹਿਲਾ ਨੰਬਰ ਚੱਕਦੀ ਹੈ। ਹਾਂ ਦੇਖ ਲਓ, ਇੱਥੇ ਚੈੱਕ ਕਰ ਲਓ, ਬਾਹਲੀ ਟੌਪ ਕਲਾਸ ਆ, ਠੰਡੀ ਹੈ ਜਮਾ। ਪੱਚੀ ਲੱਖ ਰੁਪਏ ਦੀ ਮੱਝ, ਥੱਕ ਗਈ ਜਮਾ, ਦੁੱਧ ਨਹੀਂ ਚੱਲਦੀ ਇੰਨਾ, ਐਂ ਜਮਾ ਥੱਕ ਗਈ ਮੱਝ, ਬੜੀ ਵੱਡੀ ਮੱਝ। ਲੇਵੇ ਲੂਵੇ ਕੰਡੇ ਕੱਢ ਕੇ ਰੱਖਿਆ। ਝਲੂਰ ਤੋਂ ਆਈ ਹੈ, ਝਲੂਰ ਤੋਂ, ਹਰਿਆਣੇ ਨਾਲ ਬਾਰਡਰ ਲੱਗਦਾ ਬਾਈਆਂ ਦਾ। ਹਾਰ ਹੂਰ ਪਾਏ ਆ ਚੰਗੇ ਪੈਸਿਆਂ ਵਾਲੇ। ਬੜਾ ਤਕੜਾ ਕੰਮ ਆ ਝੋਟੀ ਦਾ। ਇਹ ਜਿਹੀਆਂ ਝੋਟੀਆਂ ਬਹੁਤ ਲੱਖਾਂ ਕਰੋੜਾਂ 'ਚ ਇੱਕ ਅੱਧੀ ਝੋਟੀ ਮਿਲਦੀ ਹੈ ਜੀ, ਫੇਰ ਪੈਦਾ ਹੁੰਦੀ ਹੈ। ਬੰਦਾ ਜੇ ਪੁੰਨ ਕਰੇ, ਬਹੁਤ ਵੱਡਾ ਪੁੰਨ ਕਰੇ ਨਾ, ਫੇਰ ਉਹਦੇ ਜੀ ਕੱਟੀ ਜੰਮਦੀ ਹੈ ਇੱਕ ਆ ਕੇ, ਫਿਰ ਉਹ ਪਲਦੀ ਹੈ, ਵੱਡੀ ਹੁੰਦੀ ਹੈ, ਬਹੁਤ ਘਰ ਖਾ ਜਾਂਦੀ ਹੈ, ਅੱਧਾ ਖਾ ਜਾਂਦੀ ਹੈ, ਫੇਰ ਬਣਦੀ ਆ ਚੀਜ਼। ਬਹੁਤ ਵੱਡੀ ਹੈ, ਪਰਮਾਤਮਾ ਇਹਨੂੰ ਉਮਰ ਲਾਵੇ ਲੰਮੀ। ਤੇ ਇੱਕ ਆ ਬਾਬਾ ਲਈ ਫਿਰਦਾ ਯਾਰ, ਬਾਹਲੀ ਵੱਡੀ ਬਾਈ ਲਈ ਫਿਰਦਾ, ਬਾਬਾ ਨਹੀਂ ਹੈਗਾ। ਇਹ ਵੀ ਝੋਟੀ ਯਾਰ ਬਾਈ ਦੇ ਸਿਰ ਤੋਂ ਟੱਪਦੀ ਹੈ। ਅੱਜ ਦਾ ਅੱਤ ਕਰਾਤੀ ਧਨੌਲਾ ਮੰਡੀ 'ਚ, ਸਿਰਾ ਲਾ ਗਿਆ ਬਾਬੇ, ਸਿਰਾ ਓਏ, ਸਿਰਾ ਓਏ। ਕਿਆ ਬਾਤ ਆ ਬਾਈ ਯਾਰ, ਕਿਆ ਬਾਤ ਆ। ਕਿੱਥੋਂ ਲੈ ਕੇ ਆਇਆ ਐਡੀ ਮੱਝ? ਕਿੱਥੋਂ ਲੈ ਆਇਆ ਬਾਈ ਐਡੀ ਮੱਝ? ਕਿੱਥੋਂ ਲੈ ਆਇਆ ਬਾਈ ਐਡੀ ਮੱਝ? ਅੱਛਾ, ਕਿਆ ਬਾਤ ਹੈ, ਬਾਹਲੀ ਵੱਡੀ ਮੱਝ ਆ ਯਾਰ ਬਾਬੇ ਆ ਵੀ। ਉਹ ਬਾਈ ਦੀਂਦਾ ਨਹੀਂ ਪਰਲੇ ਪਾਸੇ, ਕੱਦ ਬਾਈ ਦਾ ਵੀ ਬਹੁਤ ਵੱਡਾ ਤੇ ਮੱਝ ਦਾ ਤਾਂ ਵਾਕਈ ਕੋਈ ਲੇਖਾ ਹੀ ਨਹੀਂ ਯਾਰ। ਝੋਟੀ ਹੈ, ਮੱਝ ਨਹੀਂ ਕਹਿ ਸਕਦਾ। ਧੌਣ ਪਤਲੀ, ਮਗਰੋਂ ਚੌੜੀ ਤੇ ਕੱਦ ਭਾਵੇਂ ਸਾਢੇ ਛੇ ਫੁੱਟ ਹੋਊਗਾ। ਇਹ ਜਿਹੜੇ ਕੱਦ ਬਹੁਤ ਘੱਟ ਮਿਲਦੇ ਝੋਟੀਆਂ ਦੇ, ਲੇਵੇ ਦੇ ਕੱਦ। ਪੁੱਛਦੇ ਆ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਹੈ, ਕਿੰਨੇ ਰੁਪਈਆਂ ਦੀ ਹੈ। ਉਹ ਜਿਵੇਂ ਉਹ ਮੈਂ ਤੇ ਮੇਲਾ ਲੱਗ ਰਿਹਾ, ਮੇਲਾ ਇਹਦੇ ਵੀ ਲੱਗੂਗਾ, ਉਹੀ ਚੀਜ਼ ਹੋ ਜੂ। ਪੁੱਛਦੇ ਆ ਬਾਈ ਨੂੰ ਕਿੱਥੋਂ ਲਿਆਇਆ, ਕੀ ਗੱਲਬਾਤ ਆ, ਕਿਹੜਾ ਪਿੰਡ ਹੈ, ਕਿੰਨੇ ਰੁਪਈਆਂ ਦੀ ਹੈ।
ਪੁੱਛਦੇ ਬਾਈ ਨੂੰ, ਬਾਹਲੀ ਵੱਡੀ ਆ। ਆਪਣੇ ਆ ਬਾਈ? ਬਾਈ ਮਾੜਾ ਇਧਰ ਬਾਈ। ਬਾਈ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਆ ਵੀਰੇ?
ਪਿੰਡ ਕੁੰਬੜਾ ਵਾਲਾ ਜੀ।
ਵਪਾਰ ਦਾ ਕੰਮ ਆ ਤੁਹਾਡਾ?
ਹਾਂ ਜੀ ਹਾਂ।
ਆ ਕਿੱਥੋਂ ਲੈਂਦੀ ਆ ਬਾਈ ਝੋਟੀ ਯਾਰ?
ਇਹ ਖੁਸ਼ੀ ਦੁੱਗਾ ਦੇ ਘਰੋਂ ਲੈਤੀ ਹੈ ਜੀ।
ਅੱਛਾ, ਉਹ ਤੋਂ ਲਈ ਆ ਇਹ। ਕਿੰਨਵਾਂ ਸੂਆ ਬਾਈ ਇਹ?
ਇਹ ਦੂਜਾ ਸੂਆ ਜੀ।
ਬਾਹਲੀ ਵੱਡੀ ਝੋਟੀ ਆ ਭਰਾਵਾ ਬਾਪੇ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ।
ਕਿੰਨਾ ਦੁੱਧ ਆ ਬਾਈ ਹੁਣ?
ਦੁੱਧ ਬਾਈ ਲੀਟਰ ਹੈ ਜੀ।
ਦੁੱਧ ਬਾਈ ਲੀਟਰ। ਤੇ ਰੇਟ ਬਾਈ ਇਹਦਾ?
ਰੇਟ ਗਿਆਰਾਂ ਲੱਖ ਹੈ ਜੀ।
ਇਹਦਾ ਗਿਆਰਾਂ ਲੱਖ। ਤੇ ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਤਿਹੱਤਰ ਚਾਰ ਸੌ ਅੱਠ ਸਤਾਰਾਂ ਤਿੰਨ ਸੌ ਪੈਂਤੀ।
ਸਤਾਰਾਂ ਤਿੰਨ ਸੌ ਪੈਂਤੀ। ਇਹ ਏਰੀਆ ਕਿਹੜਾ ਬਾਈ ਦੱਸਿਆ ਆਪਣਾ?
ਸੱਤ ਲੱਖ
ਪਿੰਡ ਕਿਹੜਾ ਬਾਈ ਆਪਣਾ?
ਕੁੰਬੜਾ ਵਾਲਾ ਬਾਈ।
ਕੁੰਬੜਾ ਵਾਲਾ ਮਿੱਤਰੋ। ਆਹੋ, ਖੁਸ਼ੀ ਦੁੱਗਾ ਤੋਂ ਆ ਆਈ ਸੀ ਝੋਟੀ, ਖੁਸ਼ੀ ਦੁੱਗਾ ਵਾਲਿਆਂ ਤੋਂ ਘਰੋਂ। ਵਿੱਚ ਕਹੀ ਜਾਂਦੇ ਸੀ ਛੋਟੀ ਝੋਟੀ, ਇੰਨੇ ਪੈਸੇ ਲਾ ਕੇ ਫਲਾਨਾ ਲੱਗ ਗਿਆ। ਹੁਣ ਦੇਖੀ ਆਪਾਂ ਝੋਟੀ ਅੱਖਾਂ ਨਾਲ। ਰੌਲਾ ਪੈ ਰਿਹਾ ਸੀ ਯੂਟਿਊਬ ਤੇ ਵੀ ਝੋਟੀ ਛੋਟੀ ਸੀ, ਐਵੇਂ ਇੰਨੇ ਪੈਸਿਆਂ ਦੀ ਬਣਾਤੀ, ਫਲਾਨਾ ਕਰਤਾ, ਢਿੰਗੜਾ ਕਰਤਾ। ਗੱਲ ਕਰਾ, ਝੋਟੀ ਛੋਟੀ ਨਹੀਂ ਸੀ ਸੱਜਣੋ। ਇਹ ਝੋਟੀ ਦਾ ਹੱਥ ਮਸਾਂ ਫੜਦਾ, ਬਾਹਲੀ ਵੱਡੀ ਝੋਟੀ ਆ ਸੱਜਣੋ। ਹੈਂ ਬਈ, ਵਿੱਚ ਗੱਲਾਂ ਕਰਦੇ ਸੀ, ਕਹਿੰਦੇ ਬਾਈ ਬਾਹਲੀ ਮਹਿੰਗੀ ਮੈਂ ਲਾਤੀ, ਛੋਟੀ ਜੀ ਐ। ਆਹ ਤਾਂ ਬਾਈ ਯਾਰ ਕੰਡੇ ਕੱਢੇ ਪਏ ਹਨਾ।
ਵੀਡੀਓ ਨਹੀਂ ਵਧੀਆ ਬਣੀ ਭਰਾ।
ਅੱਛਾ, ਤੂੰ ਇਹਦੇ ਦੇਖੀ ਕੰਡੇ ਨਿਕਲਦੇ ਬਾਈ। ਪਰਮਾਤਮਾ ਨੂੰ ਨਹੀਂ ਹੈਗੀ ਭਰਾਵਾ।
ਬੰਦਾ ਮੈਂ ਇਹਨੂੰ ਕਹਿਣਾ ਵੀ ਹਾਂ ਮਹਿੰਗੀ ਨਹੀਂ ਹੈਗੀ।
ਹਾਂ ਹਾਂ, ਵੀਡੀਓ 'ਚ ਲੱਗਦੀ ਹੈ ਮਹਿੰਗੀ ਨੂੰ। ਪਰਮਾਤਮਾ ਇਹਨੂੰ ਉਮਰ ਲਾਵੇ ਕਰਮ ਵਾਲੀ ਨੂੰ। ਬਾਹਲੀ ਵੱਡੀ ਝੋਟੀ ਆ ਭਰਾਵਾ ਤਾਂ। ਇਹ ਝੋਟੀਆਂ।
ਅਸੀਂ ਵੀ ਇਹਦੀ ਕੁੜੀ ਦੀ ਲਾਨੇ ਛੋਲੀ ਪਾਈ ਗਿਆ ਬਾ ਮੈਂ ਖਾ ਲਿਆ, ਕਿਹੜਾ ਕੁਝ ਖਾਣੀ ਆ।
ਠੀਕ ਹੈ। ਕਿੰਨਾ ਚਿਰ ਹੋ ਗਿਆ ਲਿਆਂਦੇ ਨੂੰ ਬਾਈ ਉਹਦੇ ਘਰੋਂ ਤੁਹਾਨੂੰ?
ਇਹ ਬਾਈ ਯਾਰ ਸਾਡੇ ਕੋਲ ਵੀਹ ਤਰੀਕ ਨੂੰ ਆਈ ਆ, ਛੱਬੀ ਨੂੰ ਤਾਂ ਸੂਈ ਆ।
ਅੱਛਾ, ਵੀਹ ਨੂੰ ਆਈ ਹੈ। ਠੀਕ ਹੈ। ਨਹੀਂ, ਵਧਾਈਆਂ ਤੁਹਾਨੂੰ ਐਡੀ ਝੋਟੀ ਦੀਆਂ ਭਰਾਵਾ। ਬਾਹਲੀਆਂ ਘੱਟ ਮਿਲਦੀਆਂ ਜਿਹੜੀਆਂ ਝੋਟੀਆਂ ਬਾਈ ਯਾਰ। ਬਾਹਲਾ ਭੈੜਾ ਕੰਮ ਹੈ ਇਹਦਾ ਤਾਂ ਯਾਰ। ਦੇਖੀ ਸੀ ਉਧਰੋਂ ਮੈਂ ਦਿਖਾਈ ਸੀ ਗਾੜੀ ਉਹ ਮਤਲਬ ਚਾਰ ਸਾਢੇ ਚਾਰ ਕਿਲੋ ਦੀ ਸੀ ਨਾ ਬਾਈ, ਹੈ ਨਾ ਬਾਈ? ਪਰਾਂ ਤੋਂ ਦਿਖਾ ਦੇ ਇਹਦਾ, ਟੈਨਸ਼ਨ ਨਾ ਲੈ। ਓਕੇ ਲਾ ਦੇ। ਅੱਜ ਨਹੀਂ ਛੋਟੀ ਛਾਟੀ ਲੱਗਦੀ ਫਿਰ ਇਹ, ਅੱਜ ਦਾ ਫੁੱਲ ਸਾਈਜ਼ ਹੀ ਲੱਗੂ।
ਕਿੰਨੇ ਕਿੰਨੇ ਮੰਗਦੇ ਨੇ ਬਈ?
ਗਿਆਰਾਂ ਲੱਖ
ਗਿਆਰਾਂ। ਉਧਰ ਬਾਰਾਂ ਬਾਰਾਂ ਪੈਂਹਠ ਦਾ ਹੋਇਆ ਸੌਦਾ।
ਹੋ ਗਿਆ ਦਾ ਵੱਡੀ ਦਾ। ਅੱਛਾ, ਕਿ ਉਹਦੇ ਜਿੱਡੀ ਆ ਯਾਰ, ਇਹ ਕਿਹੜਾ ਛੋਟੀ ਹੈ। ਉਹਦਾ ਕਹਿੰਦੇ ਹੋ ਗਿਆ ਬਾਰਾਂ ਪੈਂਹਠ ਦਾ ਯਾਰ, ਦਸ ਪੈਂਹਠ ਦਾ। ਬਾਕੀ ਪਤਾ ਹੀ ਨਹੀਂ ਲੱਗਦਾ ਯਾਰ ਕੀ ਹੋ ਜਾਂਦਾ। ਲੈ ਤਾਂ ਸੱਜਣੋਂ ਬਾਹਲੀ ਵੱਡੀ ਖੁਸ਼ੀ ਦੁੱਗਾ ਤੋਂ ਆਈ ਹੈ, ਜਿਹੜਾ ਕਬੱਡੀ ਦਾ ਟੌਪ ਸਟਾਪਰ ਹੈ, ਉਹਦੇ ਘਰੋਂ ਆਈ ਹੋਈ ਝੋਟੀ ਆ। ਜਿਹੜੀ ਉਦੋਂ ਮੋਬਾਈਲ ਤੇ ਰੌਲਾ ਪੈ ਰਿਹਾ ਸੀ ਨਾ ਛੋਟੀ ਛੋਟੀ ਝੋਟੀ ਦਾ, ਐਨੇ ਪੈਸੇ ਲਾਤੇ ਗੱਲ ਕਰਾ, ਛੋਟੀ ਝੋਟੀ ਨਹੀਂ ਸੀ। ਕੈਮਰਾ ਹਟਾਉਣ ਨੂੰ ਜੀ ਨਹੀਂ ਕਰਦਾ ਸੱਜਣੋ। ਇਹ ਤੁਹਾਨੂੰ ਦਿਖਾਤਾ ਮਾਲ ਰਾਮਪੁਰੇ ਮੰਡੀ ਤੇ, ਤੇ ਮਿਲਾਂਗੇ ਅਗਲੀ ਮੰਡੀ 'ਚ। ਇੱਕ ਪੱਚੀ ਲੱਖ ਵਾਲੀ ਦਾ ਸੌਦਾ ਹੋਈ ਜਾਂਦਾ, ਉਹ ਤੁਹਾਨੂੰ ਦਿਖਾ ਦਿੰਨੇ ਆ ਕਿੰਨੇ ਦਾ ਹੁੰਦਾ, ਕੀ ਗੱਲਬਾਤ ਆ। ਬਾਈ ਪੱਚੀ ਲੱਖ ਮੰਗਦਾ ਸੀ। ਆਹ ਦੇਖੋ ਪੱਚੀ ਲੱਖ ਵਾਲੀ ਦਾ ਸੌਦਾ।
ਕੱਢ ਓਏ ਮਾੜੀ ਜਿਹੀ ਲੰਬੀ ਕੱਢ ਇਹਨੂੰ।
ਚਲੋ ਬਈ, ਸਤਿ ਸ੍ਰੀ ਅਕਾਲ। ਲੈ ਬਾਈ ਪਰੇ ਹੋ ਜਾ।
ਤੋਰੋ ਤੋਰੋ ਨਾ ਹੁਣ ਕਿਹੜਾ
ਲੈ ਸੱਜਣੋ, ਆ ਮੈਂ ਦਾ ਸੌਦਾ ਹੋ ਗਿਆ ਓਏ।
ਅੱਜ ਧਨੌਲੇ ਮੰਡੀ ਦਾ
ਬਾਹਲੀ ਵੱਡੀ ਮੈਂ ਆ, ਹੌਲੀ ਬਾਈ ਓਏ, ਹੌਲੀ, ਮੋਬਾਈਲ ਹੀ ਨਾ ਡਿੱਗਿਆ ਦਿਓ ਕਿਤੇ। ਕਰੀ ਕੋਲੇ ਆ ਜੋੜਾ ਜਿਹਾ ਘਰੇ ਹੋਵੇ ਤਾਂ ਮੰਜਾ ਮੰਜਾ ਡਾ ਕੇ ਕੋਲੇ ਬੈਠਾ ਰਵੇ ਇਹਦੇ।
ਤੇ ਕਾਲੇ ਉਹਨਾਂ ਨੇ ਕਾਲੇ ਫਿਰ ਹੋ ਗਿਆ ਸਿਰਾ ਕੰਮ।
ਹਾਂਜੀ ਹਾਂਜੀ ਹਾਂਜੀ।
ਆ ਵੇਖ, ਅੱਜ ਜੇ ਗੱਲ ਕਰਦਾ ਨਾ ਜੱਗੇ ਹੋਰਾਂ ਦੀ ਪਛਾਣ ਬਣਾਤੀ ਯਾਰ ਆ ਝੋਟੀ ਨੇ।
ਲੈ ਸੱਜਣੋ, ਬਾਹਲੀ ਮੈਡੀ ਮੈਂ ਹੋ ਗਿਆ ਸੌਦਾ ਦਾ,
ਬਾਕੀ ਜਿਹੜੇ ਬਾਈਆਂ ਨੇ ਲੈਤੀ ਆ ਉਹਨਾਂ ਨਾਲ ਵੀ ਆਪਾਂ ਉਰੇ ਖੜ ਕੇ ਗੱਲਬਾਤ ਕਰਾਉਣੀ ਆ ਬਾਈ।
ਬੜਾ ਤਕੜਾ ਕੰਮ ਹੈ,
ਜੱਗੇ ਅੱਜ ਫਿਰ ਝੋਟੀ ਨੇ ਪਛਾਣ ਬਣਾਤੀ ਪੂਰੀ।
ਅਮਰ ਤਾਂ ਬੈਠੇ ਆਪਾਂ।
ਸਿਰਾ ਕੰਮ ਹੈ।
ਹੋ ਗਈ ਫਿਰ ਪੂਰੀ ਅੱਜ। ਬਹਿ ਜਾ ਬਹਿ ਜਾ।
ਹਾਂ, ਦੇਤੀ ਬਾਈ ਨੂੰ, ਅਮਰਤ ਨੂੰ, ਰਵੇਲੇ ਚੇਅਰਮੈਨ ਨੂੰ,
ਹਾਂ
ਓਏ ਆਪਾਂ ਨੇ ਨਾ ਦਿਲ ਲੁੱਟਿਆ, ਮੈਂ ਨਹੀਂ ਵੇਚੀ, ਦਿਲ
ਸਰਪੰਚ ਨੂੰ ਮੈਂ ਦਿੱਤੀ ਐ।
ਹਾਂ
ਲੁੱਟਿਆ।
ਜਿਹੜੇ ਲੋਕ ਕਹਿੰਦੇ ਸੀ ਵਿਕਦੀ ਨਹੀਂ ਨਾ, ਇਹ ਚੀਜ਼ ਵਿਕੂਗੀ, ਬ੍ਰੈਂਡਰ
ਨਾ
ਨਹੀਂ ਵਿਕ ਗਈ ਬਾਈ,
ਹੈ
ਜਿਹੜਾ ਅੱਜ ਪਿਆਰ ਮਿਲਿਆ ਲੋਕਾਂ ਦਾ, ਉਹ
ਬਹੁਤ ਟੌਪ ਝੋਟੀ ਹੈ ਯਾਰ।
ਯਾਰ, ਉਹ ਤਾਂ ਬਲ ਹੈ।
ਉਹ ਬਾਲਾ ਉਹਦਾ ਬਾਈ ਨੇ ਦਿਲ ਬਾਈ ਦਿਲੇ ਜਿੱਤ ਲਿਆ ਬਾਈ ਨੇ ਜੋ ਪਿਆਰ ਕਰ ਕਰ ਲੈਣਾ।
ਸਾਰਾ ਦਿਨ ਫੋਟੋਆਂ ਖਿਚਾਈ ਗਏ ਨੇ। ਹਾਂ, ਜੇ ਅੱਜ ਗੱਲ ਕਰ ਲਈਏ, ਸਾਰਾ ਦਿਨ ਲੋਕੀ ਫੋਟੋਆਂ ਖਿਚਾਈ ਗਏ ਯਾਰ, ਸਾਰਾ ਦਿਨ ਯਾਰ।
ਹਫਤਾ ਦਾ ਇਹੀ ਝੋਟੀ ਆਊ YouTube ਤੇ। ਕਿੰਨੀ ਹਫਤਾ ਦੇਖਦਾ ਕਿਹੜੇ ਲਈ ਆ, ਕੀ ਲੈ
ਪ੍ਰਧਾਨ ਜੀ, ਕਿਵੇਂ ਰਹੀ ਮੱਝ, ਕੀ ਗੱਲਬਾਤ ਰਹੀ?
ਬਹੁਤ ਵਧੀਆ। ਪੰਜਾਬ ਚ ਆਈ ਆਪਾਂ ਕਰਿਆ ਕਰਾਂਗੇ, ਪੰਜਾਬ ਫੇਰ ਹੀ ਪੰਜਾਬ ਵਾਲੇ ਸਿੱਖਣਗੇ ਕੁਛ ਤੇ ਫੇਰ ਹੀ ਪੰਜਾਬ ਵਾਲੇ ਜੀਆਂ ਮੰਗਾਂ ਲੈਣ ਲੱਗਣਗੇ।
ਸੇਵਾ ਕਰਨਗੇ।
ਅੱਛਾ, ਠੀਕ ਹੈ ਜੀ।
ਠੀਕ ਆ ਨਾ? ਬਾਕੀ ਸਾਡੇ ਅੰਮ੍ਰਿਤ ਵੀਰ ਵਰਗੇ
ਜੇ ਅਸੀਂ ਕਰੋੜ ਕਰੋੜ ਦੀਆਂ ਗੱਡੀਆਂ ਰੱਖਣੀਆਂ ਜਾਣਦੇ ਆ, ਵੇਖੋ ਜੇ ਇਹਨੇ ਡੇਲੀ ਸਵੇਰੇ ਵੀ ਸ਼ਾਮ ਨੂੰ, ਪਰਮਾਤਮਾ ਦੀ ਕਿਰਪਾ ਨਾਲ ਸਵੇਰੇ ਵੀ ਕਮਾਈ ਕਰਾਉਣੀ ਆ, ਸ਼ਾਮ ਨੂੰ ਵੀ ਕਰਾਉਣੀ ਆ, ਹਨਾ?
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ,
ਤੇ ਪਰਮਾਤਮਾ ਸਾਰਕ ਨੂੰ ਬਰਕਤ ਬਖਸ਼ੇ। ਬਰੀਡਰ ਕੋਈ ਵੀ ਭੈਣ ਭਰਾ ਵਾ ਕਿੱਦਾਂ ਵੀ ਕਿ ਵਧੀਆ ਲੈਵਲ ਤੇ ਚੱਲੇ, ਅਸੀਂ ਇਹੋ ਸਿੱਖਿਆ ਦਿੰਦੇ ਆ, ਠੀਕ ਹੈ ਨਹੀਂ?
ਠੀਕ ਹੈ ਜੀ, ਠੀਕ ਹੈ ਜੀ,
ਪੁਰਾਣਾ ਦਾਦਿਆਂ ਪਰਦਾਦਿਆਂ ਤੋਂ ਤੁਰਿਆ ਆ ਰਿਹਾ ਵਾ ਕੰਮ, ਠੀਕ ਹੈ ਕਿ ਨਹੀਂ?
ਠੀਕ ਹੈ ਜੀ, ਠੀਕ ਹੈ ਜੀ,
ਤੇ ਅਸੀਂ ਕੋਈ ਬਲੱਡ ਲਾਈਨ ਚੰਗੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਤਿਆਰ ਕਰੀਏ, ਤਾਂ ਸਾਡੀ ਇਹੋ ਸਿੱਖਿਆ ਵਾ। ਤੇ ਜੇ ਕੋਈ ਨੂੰ ਕੋਈ ਮਾੜਾ ਸਿੱਖਿਆ ਕਿ ਦਈਏ ਆਪਣਾ ਯਾਰ ਕੋਈ ਫਲਾਣਾ ਸੂਟਾ ਲਾ ਰਿਹਾ ਯਾਰ, ਫਲਾਣੇ ਦਾ ਕਮਾਈ ਕਰ ਰਿਹਾ ਜਾਂ ਕਿੱਦਾਂ, ਕਮਾਈਆਂ ਕਰੋ ਇਹਨਾਂ ਕੰਮਾਂ ਦੇ ਵਿੱਚ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਬੱਚਿਆਂ ਨੂੰ ਪੰਜਾਬ ਸਿੱਖ ਮੁਤਾਬਕ ਇਹਨਾਂ ਪਾਲੀ ਇਹਦੇ ਦੁੱਧ।
ਇਹਨਾਂ ਦਾ ਸ਼ੌਂਕ ਰੱਖੀਏ ਨਾ।
ਇੱਜ਼ਤ ਬਣੇ, ਬਸ ਵੱਧ ਤੋਂ ਵੱਧ ਇੱਜ਼ਤ ਬਣਨੀ ਚਾਹੀਦੀ।
ਹਾਂਜੀ ਹਾਂਜੀ ਹਾਂਜੀ,
ਇਹਨਾਂ ਚੀਜ਼ਾਂ ਨੂੰ ਦੇਖ ਕੇ ਲੋਕ ਅੱਗੇ ਨਾ ਰੀਸ ਰੀਸੇ ਚੱਲਣਗੇ, ਚੰਗੀ ਚੀਜ਼ ਤੇ ਪੈਸੇ ਲਾਉਣ ਲੱਗਣਗੇ, ਚੰਗੀ।
ਠੀਕ ਹੈ ਜੀ, ਠੀਕ ਹੈ ਜੀ। ਨਹੀਂ, ਇੱਕ ਗੱਲ ਤਾਂ ਹੈਗੀ, ਸਵੇਰ ਦੇ ਬਾਹਲੇ ਫੋਟੋਆਂ ਵਾਲਾ ਕੰਮ ਸੀਗਾ ਨਾ। ਆਹ ਦੇਖੋ,
ਭਾਜੀ ਹਰਿਆਣੇ 'ਚ ਜਾਈਏ ਨਾ, ਪੰਜਾਹ ਲੱਖ ਤੋਂ ਘੱਟ ਕੋਈ ਗੱਲ ਨਹੀਂ ਕਰਦਾ ਇਹੋ ਜਿਹਾ ਜਿਹੜੇ ਪਰਮਾਤਮਾ ਨੇ ਫੰਕਸ਼ਨ ਦਿੱਤੇ ਆ ਝੋਟੀ।
ਬਾਹਲਾ ਤਕੜਾ ਜਾਨਵਰ ਆ। ਦੇਖੋ ਕਿਹੜਾ ਉਹੀ ਗੱਲ ਹੈ ਨਾ, ਆਹ ਕਰਦੀ ਵਾ ਝੋਲੀ। ਲੈ ਬਾਈ, ਤੁਹਾਨੂੰ ਵਾਧਾ ਕਰੇ ਹਨਾ, ਵਾਧਾ ਕਰੇ ਤੈਨੂੰ।
ਸਤਿ ਸ੍ਰੀ ਅਕਾਲ।
ਆਪਾਂ ਪਿਓ ਆ ਪਿਓ ਦੇ ਆਪਣੇ ਝੋਲੀ ਪਾਉਂਦੇ ਆ ਜੀ, ਇਹਦੀ ਕਮਾਈ ਖਾਣ ਨੇ ਆਪਣੇ ਵਾਪਸ ਆਦੇ ਹੋਏ।
ਹਾਂਜੀ ਹਾਂਜੀ ਹਾਂਜੀ, ਫਤਿਹਗੜ੍ਹ ਚੂੜੀਆਂ ਜਾ ਕੇ ਉਧਰ ਛਾ ਕੇ ਛਿਟਕ ਵਾਧਾ ਕਰੇ
ਚੇਅਰਮੈਨ ਸਾਹਿਬ ਫਤਿਹਗੜ੍ਹ ਚੂੜੀਆਂ ਤੋਂ ਆਪਣਾ।
ਸਰਪੰਚ ਸਾਹਿਬ ਅਮਰਤ ਨੇ ਦੋ ਉਹਨਾਂ ਨੇ ਬਾਪ
ਜੀ ਤੁਹਾਨੂੰ ਹਨਾ।
ਸਾਡੇ ਮੇਲਿਆਂ ਦੀ ਸ਼ਾਨ ਨੇ ਇਹ,
ਪੁੱਤ ਨੇ ਮੱਝਾਂ ਲਈਆਂ ਨੇ ਜੀ।
ਠੀਕ ਹੈ ਜੀ, ਠੀਕ ਹੈ,
ਠੀਕ ਹੈ ਹਨਾ,
ਆ ਸਾਡੇ ਮਾੜਾ ਪ੍ਰਧਾਨ
ਠੀਕ ਹੈ ਜੀ।
ਇਹ ਸਾਡਾ ਮਾੜਾ
ਜੀ ਨੇ ਬਾਈ ਜੀ,
ਸਾਡੇ ਮੇਲਿਆਂ ਦੀ ਸ਼ਾਨ ਨੇ।
ਪ੍ਰਧਾਨ ਹੈ ਮੰਡੀਆਂ ਦਾ ਆਪਣਾ।
ਹਾਂਜੀ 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 ਹਾਂਜੀ। ਨਹੀਂ ਨਹੀਂ, ਇਦੋਂ ਉਹੀ ਗੱਲ ਆ, ਇਦੋਂ ਤੋਂ ਹੀ ਤਾਂ ਹਨਾ।
ਅੱਜ ਸਿਰਾ ਹੋ ਗਿਆ ਸਾਰਿਆਂ ਨੂੰ ਭਾਈ ਵਧਾਈਆਂ। ਆਹ ਡੀਲ ਡਨ ਕੀ ਕਹਿੰਦੇ ਨੇ, ਉਹ ਹੋ ਗਈ ਆਪਣੀ ਅੱਜ।
ਬਿਗ ਡੀਲ, ਬਿਗ ਡੀਲ। ਇਹ ਘੋੜਿਆਂ ਵਾਲੀ ਭਾਸ਼ਾ ਪੜ੍ਹਦਾ ਕਹਿੰਦਾ ਬਿਗ ਡੀਲ।
ਹਾਂ, ਬਿਗ ਡੀਲ ਹੋ ਗਈ ਅੱਜ ਹਨਾ।
ਭਾਜੀ ਪਰਮਾਤਮਾ ਕਿਰਪਾ ਕਰੇ,
ਹਾਂ
ਹਾਂਜੀ ਹਾਂਜੀ
ਚਲੋ ਵਪਾਰੀ ਸਾਰੇ ਹੌਸਲੇ 'ਚ ਰਹਿਣਗੇ, ਇਸੇ ਨਾਲ ਹੀ ਮੱਝਾਂ ਲਿਆਉਣਗੇ ਚੰਗੀ ਤੋਂ ਚੰਗੀ।
ਸੱਚੇ ਪਾਤਸ਼ਾਹ ਸਾਰੇ ਪਰਮਾਤਮਾ ਹਰ ਇੱਕ ਚੰਗੇ ਤੋਂ ਚੰਗੇ ਵਾਲੇ ਪਾਸੇ ਪੈਣ।
ਹਾਂਜੀ,
ਹਾਂ,
ਠੀਕ ਹੈ ਜੀ।
ਉਹ ਕੋਈ ਨੀ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਇਹੋ ਜਿਹਾ ਜਿਹੜਾ ਜਾਨਵਰ ਹੈ ਨਾ, ਕਰਮਾਂ ਨਾਲ ਮਿਲਦੇ ਆ।
ਹਾਂਜੀ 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 ਹਾਂਜੀ।
ਸਾਡਾ ਭਰਾ ਨੇ ਬੜਾ ਮਾਣ ਕੀਤਾ ਜੱਗੇ ਵੀਰ ਨੇ,
ਬਹੁਤ ਚੰਗਾ।
ਨਹੀਂ, ਪਹਿਲਾਂ ਜੱਗੇ ਨੂੰ ਵੀ ਉਹੀ ਗੱਲ ਆ, ਇਹਨੇ ਵੀ
ਬਾਈ
ਬੜਾ ਘੈਂਟ ਬੰਦਾ ਵਾ।
ਦਿਲ ਨਾਲ ਖਰੀਦੀ ਹਨਾ।
ਆਪਣਾ ਭਾਈ ਹੈ, ਆਪਣਾ ਬਾਪੂਆਂ ਬਰਾਬਰ ਹੈ ਆਪਣਾ ਚੇਅਰਮੈਨ ਸਾਹਿਬ।
ਹਾਂ ਹਾਂ ਹਾਂ
ਆਪਾਂ ਮਾਨ ਕਰਿਆ ਪ੍ਰਮਾਤਮਾ ਸੋ ਇੱਕ ਕਰੋੜ ਦੀ ਵੀ ਮੰਦੀ ਹੈ ਮੈਂ ਆਪਾਂ
ਹਾਂ
ਸਵੇਰ ਦਾ ਪੰਦਰਾਂ ਲੱਖ ਤੋਂ ਘਟਿਆ ਹੀ ਨਹੀਂ ਸਵੇਰ ਦਾ।
ਕਹਿੰਦੇ ਇਹਨਾਂ ਦੀ ਪੰਜ, ਆਪਾਂ ਕਹਿੰਦੇ ਪੰਜ ਕਰੋੜ ਦੀ ਵਿਕੇ, ਸਵੇਰੇ ਦੁਨੀਆ ਬਾਰਾਂ ਤੇਰਾਂ ਲੱਖ ਲਾਉਂਦੇ ਸੀ, ਪਰ ਪਰ ਆਪਾਂ ਇਹਨਾਂ ਦਾ ਮਾਨ ਕਰਿਆ, ਪੰਦਰਾਂ
ਹਾਂ, ਉਹੀ ਗੱਲ ਆ ਵੀ ਪੈਸਿਆਂ ਨਾਲ ਨਹੀਂ ਇਹਨਾਂ ਦਾ ਮਾਣ ਕਰਿਆ ਆਪਾਂ ਨੇ।
ਸਵੇਰੇ ਪੱਚੀ ਲੱਖ ਤੋਂ ਇੱਕ ਰੁਪਈਆ ਕਿਸੇ ਨੂੰ ਘੱਟ ਰਾਹ ਨਹੀਂ ਦਿੱਤਾ।
ਲੱਖ ਨੂੰ ਵੀ ਲੋਕ ਦਿੰਦੇ ਸੀ।
ਠੀਕ ਹੈ ਜੀ,
ਮਾਂ ਨਾ ਪੱਚੀ ਲੱਖ ਤੋਂ ਘੱਟ ਵੇਚਾਂ ਜੇ ਇਹਦੀ ਵਾਪਸ ਮੋੜਨੀ ਪੈ ਜੇ, ਪਰ ਇਹ ਆਪਣੇ ਬਾਪਾਂ ਬਰਾਬਰ ਹੈ। ਆਪਾਂ ਆ ਆਪਣਾ ਭਾਈ ਹੈ ਵੱਡਾ, ਆਪਾਂ ਨਹੀਂ ਮੋੜ ਸਕਦੇ
ਠੀਕ ਹੈ ਜੀ।
ਨਹੀਂ, ਮੱਝ ਦਾ ਮੁੱਲ ਕੋਈ ਨਹੀਂ ਭਰਾਵਾ, ਮੱਝ ਦਾ ਸਹੀ ਮੁੱਲ ਹੈ,
ਹੈ। ਪਰ ਹਾਂ,
ਮੋੜਦੇ ਨਹੀਂ ਚੰਗੇ ਬੰਦਿਆਂ ਦੇ ਕੌਣ।
ਨਹੀਂ ਨਹੀਂ,
ਪਰ
ਬਹੁਤ ਤਕੜੀ ਮੱਝ ਹੈ।
ਮੁੱਲ
ਇਹੀ ਜਿਹਾ ਸਰਪੰਚ ਸਾਹਿਬ ਵਰਗਾ ਨਾ ਦੁਨੀਆ ਤੇ ਜੰਮਣਾ ਨਾ ਮੁੜ ਕੇ ਆਵੇ ਕੋਈ।
ਨਹੀਂ, ਵਪਾਰ ਵਧੀਆ ਸਾਫ ਸੁਥਰਾ ਇਹਨਾਂ ਦਾ, ਇਹੀ ਜਿਹੀ ਗੱਲ ਨਹੀਂ, ਸਾਰੀ
ਹਾਂ, ਆਪਾਂ ਬਾਪਾ
ਸੰਧੂ ਸਾਹਿਬ,
ਮੰਡੀ ਕਦਰ ਵੀ ਕਰਦੀ ਆ ਬਾਈ।
ਬਰਾਬਰ ਸਮਝਦੇ ਆ
ਅਸੀਂ ਤੇ ਭਰਾਵਾਂ ਨੂੰ ਇਹੋ ਸਲਾਹ ਦਵਾਂਗੇ, ਜਿਹੜੀ ਨਵੀਂ ਬਲੱਡ ਰਿਲੇਸ਼ਨ ਹੈ ਨਾ, ਕੋਈ ਬਾਹਰੋਂ ਵੀ ਭੈਣ ਭਰਾ ਵੇਖੋ ਕਿੰਨੇ ਮੁੜ ਕੇ ਆ ਰਹੇ ਆ।
ਹਾਂਜੀ ਹਾਂਜੀ
ਆਪਾਂ ਇਹੋ ਸਲਾਹ ਦਵਾਂਗੇ ਵੀ ਭਰਾ ਜੀ, ਇੰਡੀਆ ਦੇ ਵਿੱਚ ਬਹੁਤ ਕੁਛ, ਪੰਜਾਬ ਦੇ ਵਿੱਚ ਸਾਡੀ ਪੰਜਾਬ ਇੱਕ ਸੋਨੇ ਦੀ ਚਿੜੀ ਆ, ਬੜਾ ਕੁਛ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਜੇ ਆਪਾਂ ਇੱਥੇ ਮਿਹਨਤ ਕਰੀਏ ਨਾ, ਤੇ ਸਾਡੀ ਆ ਜਿਹੜੀ ਇੱਕ ਅਠਾਰਾਂ ਸਤਾਰਾਂ ਕਿਲੋ ਵਾਲੀ ਵੀ ਮੱਝ ਆ ਨਾ, ਸਾਨੂੰ ਤਿੰਨ ਚਾਰ ਲੱਖ ਰੁਪਈਆ ਸਾਲ ਦਾ ਦੇ ਕੇ ਜਾਂਦੀ ਆ।
ਹਾਂਜੀ,
ਆਪਾਂ ਕਿੱਲੇ ਨੂੰ ਇੱਕ ਬੰਨੇ ਕਰਕੇ ਜਾਈਏ, ਠੀਕ ਆ।
ਦੇ ਕੇ ਜਾਂਦੀ ਹੈ ਜੀ। ਹਾਂਜੀ
ਇੱਕ ਨਵੀਂ ਆਪਾਂ ਜਦੋਂ ਆਪਾਂ ਬਲੱਡ ਲਾਈਨ ਸ਼ੁਰੂ ਕਰਦੇ ਨਾ ਪਰਿਵਾਰ ਦੇ ਵਿੱਚ, ਇਹ ਸਾਨੂੰ ਪੁੱਤਾਂ ਤੋਂ ਵੱਧ ਸਾਂਭਣੀ ਪੈਂਦੀ ਆ, ਠੀਕ ਹੈ ਕਿ
ਹਾਂਜੀ ਹਾਂਜੀ,
ਇੱਥੇ ਨਾ ਇੱਥੇ ਕਰ- ਕਰਕੇ ਰਾਜੀ ਨਹੀਂ, ਬਾਹਰ ਜਾ ਕੇ ਭਾਵੇਂ ਉੱਥੇ ਕੋਈ ਭਾਂਡੇ ਮਾਂਜੀਏ।
ਨਹੀਂ? ਇਹ ਸਾਨੂੰ ਕਰੋੜਾਂ 'ਚ ਲਿਆ ਦਿੰਦੀ ਆ।
ਬਾਈ, ਇਹਦਾ ਮੁੱਲੇ ਨਹੀਂ ਕੋਈ ਮੱਝ ਦਾ ਯਾਰ, ਸੱਚਾਈ ਦੀ ਗੱਲ ਇਹ
ਸਹੀ ਗੱਲ ਆ ਬਾਈ। ਅੱਜ ਇਹ ਮੱਝ ਦੇਖੀ ਹਰੇਕ ਨੇ ਆ।
ਆਪਾਂ ਨੇ ਮੱਝ ਨਹੀਂ ਵੇਚੀ, ਆਪਾਂ ਨੇ ਬੰਦੇ ਦਾ ਦਿਲ
ਹੂੰ
ਭਾਈਆਂ ਦਾ ਮਾਣ ਕਰਿਆ ਯਾਰ ਆਪਣਾ।
ਜਿੱਤਿਆ,
ਜੇ ਆਹ ਕਾਲਾ ਵਾ ਭਰਾ ਵਾ, ਇਹਨੇ ਅੱਜ ਤੱਕ ਜਿੰਨੀ ਮੈਂ ਦੀ ਭਾਵੇਂ ਸਾਨੂੰ ਪੰਜ ਲੱਖ ਦੀ ਮੈਂ ਲੈ ਕੇ ਦਿੱਤੀ ਆ, ਚਾਰ ਲੱਖ ਦੀ ਲੈ ਕੇ ਦਿੱਤੀ ਆ, ਮੈਨੂੰ ਅੱਜ ਤੱਕ ਮੈਂ ਇਹ ਬੰਦੇ ਦਾ ਸਤਿਕਾਰ ਕਰਦਾ, ਭਗਤ ਬੰਦਾ, ਭਲਾ ਮਾਨਸ ਬੰਦਾ ਵਾ, ਠੀਕ ਹੈ।
ਹੂੰ ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਹਰ ਇੱਕ ਲੋਕਾਂ 'ਚ ਉਹਨੇ ਮਾਣ ਕਰਾ ਕੇ ਦਿੱਤਾ ਮਹੀਂ ਦਾ, ਭਾਵੇਂ ਦਸ ਹਜ਼ਾਰ ਵੀਹ ਹਜ਼ਾਰ, ਚੰਗੀ ਮੈਂ ਲੈ ਕੇ ਦਿੱਤੀ ਹਰਿਆਣੇ ਦੀ ਟੌਪਰ।
ਕਦਰ ਕਰਕੇ ਦਿੱਤੀ ਆ ਬਾਈ।
ਮੇਰੇ ਕੋਲ ਮੈਂ ਅੱਜ ਤੱਕ ਕੋਈ ਵੀ ਨਹੀਂ ਖੜੀ ਬਾਈ ਚੌਵੀ ਕਿਲੋ ਤੋਂ ਘੱਟ ਵਾਲੀ ਮੈਂ ਨਹੀਂ।
ਠੀਕ ਹੈ ਜੀ,
ਬੜੇ ਬਾਈ ਤੁਹਾਡੀ ਕਦਰ ਆ, ਸਾਡੀ ਕਦਰ ਆ।
ਠੀਕ ਹੈ, ਵਾਹਿਗੁਰੂ ਮਿਹਰ ਕਰੇ।
ਠੀਕ ਹੈ। ਬਿਗ ਡੀਲ ਆ ਜੀ, ਸਾਨੂੰ ਵਧਾਈਆਂ ਜੀ।
ਆ ਡਾਕਟਰ ਆ ਭਰਾ ਵਾ ਆਪਣਾ।
ਹਾਂਜੀ ਹਾਂਜੀ, ਵਧਾਈਆਂ ਜੀ, ਵਧਾਈਆਂ ਜੀ ਸਾਨੂੰ। ਅੱਜ ਉਹੀ ਗੱਲ ਹੈ ਆਹ ਮੁੰਡਿਆਂ ਨੇ ਅੱਜ।
ਆ ਦੇਖੋ ਜੀ ਡਾਕਟਰ, ਕੀ ਬਰੀਡ ਵਾਲੀ ਹੈ ਤੋਂ ਸਿਰਾ ਦੀ ਕੰਮ ਹੈ ਨਾ, ਇਸ ਇਹ ਦੂਸਰੇ
ਤੋਂ ਸਿਰਾ ਹੁੰਦੀ ਨਹੀਂ, ਨਹੀਂ ਹੁੰਦੀ।
ਮਿਲਤੀ ਹੈ ਨਹੀਂ ਜ਼ਿੰਦਗੀ ਮੈਂ।
ਇਕਵੰਜਾ ਇਕਵੰਜਾ ਲੱਖ ਵਾਲੀ ਨੂੰ ਇਹੋ ਜਿਹਾ ਫੰਕਸ਼ਨ ਨਹੀਂ ਲੱਗਦਾ।
ਤੁਸੀਂ ਹਾਂ ਸਾਰੇ ਮੇਲਿਆਂ 'ਚ ਵੀ ਦੇਖਦੇ ਹੋ, ਬਿਊਟੀ ਕੰਪੀਟੀਸ਼ਨ ਸਾਰੇ ਪਾਸੇ ਹਨਾ।
ਸੱਜਣੋ, ਆ ਮੱਝ ਹੋਈ ਆ ਦਸ ਤੇ ਪੈਂਹਠ ਦੀ, ਬੜੀ ਕੱਬੀ ਮੈਂ ਆ ਯਾਰ। ਪਰਮਾਤਮਾ ਨੂੰ ਉਮਰ ਲਾਏ। ਧੰਨਵਾਦ ਬਾਈ ਸਾਰੇ ਵੀਰਾਂ ਦੇ ਜਿਹੜੇ ਵੀਡੀਓ ਦੇਖਦੇ ਬਹੁਤ ਬਹੁਤ ਜ਼ਿਆਦਾ।
ਜੇ ਗੱਲ ਕਰ
ਸਾਰੀ ਮੰਡੀ ਇੱਥੇ ਇਕੱਠੀ ਹੋ ਰਹੀ ਹੈ,
ਬੜਾ ਤਕੜਾ ਸਿਸਟਮ ਹੈ ਜੱਗੇ ਹੋਰਾਂ ਨੇ ਆਹ ਮੁੰਡਿਆਂ ਨੇ
ਸਾਰੀ ਮੰਡੀ ਇੱਥੇ ਇਕੱਠੀ ਹੋ ਰਹੀ ਹੈ। ਆਏ ਮਣ ਕੇ ਦੇਖ ਲਈ ਹੁਣ। ਲੈ ਬਾਈ, ਹੋਈ ਕਰਾਂ ਸਾਈਡ ਤੇ। ਲੈ ਸੱਜਣੋ, ਤੁਹਾਨੂੰ ਦਿਖਾਤੀ ਬੜੀ ਤਕੜੀ ਮੱਝ ਐ ਘੱਟ ਹੋ ਰਿਹਾ, ਮੱਝ ਨੂੰ ਸਾਹ ਨਹੀਂ ਲੈਣ ਦਿੰਦੇ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦੇ ਜਿਹੜੇ ਵੀਡੀਓ ਦੇਖਦੇ ਬਹੁਤ ਬਹੁਤ ਜ਼ਿਆਦੇ, ਤੇ ਜਿਨ੍ਹਾਂ ਨੇ ਚੈਨਲ ਨੇ ਸਬਸਕ੍ਰਾਈਬ ਨਾ ਚੈਨਲ ਸਬਸਕ੍ਰਾਈਬ ਲਾਜ਼ਮੀ ਕਰ ਲਓ, ਕਿਉਂਕਿ ਉਹਦੇ ਨਾਲ ਹੌਸਲਾ ਮਿਲਦਾ ਰਹਿੰਦਾ। ਆਹ ਦਿਖਾ ਦਿੱਤੀ ਤੁਹਾਨੂੰ ਮੱਝ, ਬਹੁਤ ਤਕੜੀ ਮੱਝ ਸੀ। ਬਾਕੀ ਧੰਨਵਾਦ ਆ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ, ਜਿਹੜਾ ਵੀਡੀਓ ਦੇਖਣ ਵਾਲੇ, ਜਿਹੜੇ ਮੱਝ ਦੇਖਣਗੇ, ਮੱਝ ਨੇ ਕੰਡੇ ਹੀ ਕੱਢਤੇ ਜਮਾਂ।